ਹੈਲੋ ਐਵਰੀਵਨ, ਆਪਾਂ ਬਹੁਤ ਕੁਝ ਸਿੱਖ ਰਹੇ ਹਾਂ ਇੱਕ ਸੀਕੁਐਂਸ ਦੇ ਵਿੱਚ। ਆਪਾਂ SubconsciousMind ਬਾਰੇ ਬਹੁਤ ਕੁਝ ਸਿੱਖਿਆ, ਪਰ ਅੱਜ ਇੱਕ ਬਹੁਤ ਨਵੀਂ ਗੱਲ ਸਿੱਖਾਂਗੇ। ਤੁਸੀਂ ਕਿਵੇਂ ਆਪਣੇ ਪਾਸਟ ਦੀਆਂ ਮੈਮਰੀਜ਼ ਚੋਂ, ਤਜਰਬਿਆਂ ਚੋਂ, ਜੋ ਤੁਹਾਡੇ ਨਾਲ ਹੋਇਆ, ਜਿਹੜੀਆਂ ਘਟਨਾਵਾਂ ਹੋਈਆਂ, ਤੁਹਾਨੂੰ ਅੱਜ ਵੀ ਓਨਾ ਹੀ ਦੁੱਖ ਦਿੰਦੀਆਂ ਨੇ, ਓਨਾ ਹੀ ਦਰਦ ਦਿੰਦੀਆਂ ਨੇ, ਓਨਾ ਹੀ ਰੋਣਾ ਆਉਂਦਾ, ਓਨਾ ਹੀ ਗੁੱਸਾ ਆਉਂਦਾ, ਜਾਂ ਤੁਸੀਂ ਓਨਾ ਹੀ ਡਰੇਨ ਫੀਲ ਕਰਦੇ ਹੋ। ਜੇ ਤੁਹਾਨੂੰ ਉਹ ਘਟਨਾ ਕਦੇ ਯਾਦ ਆ ਜੇ, ਤੁਸੀਂ ਉਹਨੂੰ ਦੁਬਾਰਾ ਜਿਉਂ ਲੈਂਦੇ ਹੋ ਇੱਕ ਵਾਰ। ਉਸ ਚੀਜ਼ ਚੋਂ ਕਿਵੇਂ ਬਾਹਰ ਆਉਣਾ ਹੈ? ਕਿਉਂਕਿ ਜੇ ਤੁਸੀਂ ਇੱਕ ਨਵਾਂ ਇਨਸਾਨ ਬਣਨਾ ਹੈ ਨਾ, ਆਪਣੇ ਆਪ ਨੂੰ ਟਰਾਂਸਫਾਰਮ ਕਰਨਾ ਹੈ, ਪਹਿਲਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਲੈ ਕੇ ਆਉਣਾ ਪੈਣਾ ਜੋ ਤੁਹਾਨੂੰ ਪਿੱਛੇ ਖਿੱਚ ਕੇ ਰੱਖਦੀਆਂ ਨੇ। ਕਿਉਂਕਿ ਤੁਸੀਂ ਕਿਸੇ ਵੀ ਚੀਜ਼ ਤੋਂ ਭੱਜ ਨਹੀਂ ਸਕਦੇ। ਜੇ ਤੁਸੀਂ ਭੱਜੋਗੇ ਨਾ, ਉਹਨੂੰ ਇਗਨੋਰ ਕਰੋਗੇ, ਤੁਸੀਂ ਸੋਚੋਗੇ ਚਲੋ ਛੱਡੋ, ਐਦਾਂ ਨਹੀਂ ਛੱਡ ਸਕਦੇ। ਕਿਉਂਕਿ ਤੁਸੀਂ ਵੈਸੇ ਸੋਚੋਗੇ ਕਿ ਮੈਂ ਛੱਡਤਾ, ਪਰ ਤੁਹਾਡੇ SubconsciousMind ਦੇ ਵਿੱਚ ਉਹ ਚੀਜ਼ਾਂ ਪਈਆਂ ਰਹਿਣਗੀਆਂ ਔਰ ਕਿਤੇ ਨਾ ਕਿਤੇ ਤੁਹਾਨੂੰ ਟ੍ਰਿਗਰ ਕਰ ਜਾਣਗੀਆਂ। ਸੋ ਇਸ ਲਈ ਸਭ ਤੋਂ ਪਹਿਲਾਂ ਵਰਕ ਕਰਨਾ ਪੈਣਾ ਤੁਹਾਨੂੰ ਆਪਣੇ SubconsciousMind ਤੇ, ਆਪਣੇ ਅਵਚੇਤਨ ਮਨ ਤੇ। ਉਹਦੇ ਵਿੱਚੋਂ ਤੁਸੀਂ ਉਸੇ ਤਹਿ ਵਿੱਚ ਜਾ ਕੇ, ਉਸੇ ਚੀਜ਼ ਵਿੱਚ ਜਾ ਕੇ ਤੁਸੀਂ ਉੱਥੋਂ ਉਹਨੂੰ ਜੜ੍ਹ ਤੋਂ ਖਤਮ ਕਰਨਾ ਹੈ। ਸੋ ਅੱਜ ਦੀ ਜਿਹੜੀ ਪ੍ਰੋਸੈਸ ਹੋਣੀ ਹੈ ਬਹੁਤ ਇੰਪੋਰਟੈਂਟ ਹੈ ਤੁਹਾਡੇ ਸਾਰਿਆਂ ਲਈ, ਪਰ ਇਹਦੇ ਵਿੱਚ ਤੁਸੀਂ ਇੱਕ ਚੀਜ਼ ਦਾ ਖਾਸ ਖਿਆਲ ਰੱਖਣਾ ਹੈ। ਜਦੋਂ ਇਹ ਪ੍ਰੋਸੈਸ ਕਰੋਗੇ, ਤੁਸੀਂ ਬਿਲਕੁਲ ਸ਼ਾਂਤ ਜਗ੍ਹਾ ਤੇ ਹੋਵੋ, ਇਕੱਲੇ ਹੋਵੋ, ਕੋਈ ਡਿਸਟਰਬੈਂਸ ਨਾ ਹੋਵੇ, ਕੋਈ ਤੁਹਾਨੂੰ ਬੁਲਾਵੇ ਨਾ ਬਾਹਰੋਂ ਆ ਕੇ, ਨਾ ਕੁਝ ਦੱਸੇ ਨਾ ਕੁਝ ਪੁੱਛੇ, ਕੋਈ ਮਿਊਜ਼ਿਕ ਨਹੀਂ ਹੋਣਾ ਚਾਹੀਦਾ, ਕਿਸੇ ਤਰ੍ਹਾਂ ਦੀ ਕੋਈ ਫੋਨ ਦੀ ਡਿਸਟਰਬੈਂਸ ਨਹੀਂ ਹੋਣੀ ਚਾਹੀਦੀ। ਤੁਹਾਡਾ ਫੋਨ ਸਾਇਲੈਂਟ ਤੇ ਹੋਵੇ। ਜਿਸ ਨੂੰ ਵੀ ਕੁਝ ਵੀ ਕਹਿਣਾ ਤੁਸੀਂ ਪਹਿਲਾਂ ਕਹਿ ਕੇ ਰੱਖੋ ਕਿ 15 ਤੋਂ 20 ਮਿੰਟ ਤੱਕ ਤੁਹਾਨੂੰ ਕੋਈ ਨਾ ਬੁਲਾਵੇ। ਕੋਈ ਵੀ ਤੁਸੀਂ ਇਹੋ ਜਿਹੀ ਇਕਾਂਤ ਵਾਲੀ ਜਗ੍ਹਾ ਚੁਣੋ, ਚਾਹੇ ਘਰ ਦੇ ਵਿੱਚ ਕੋਈ ਕਾਰਨਰ ਹੋਵੇ, ਖੇਤਾਂ ਵਿੱਚ ਹੋਵੇ, ਪਾਰਕ ਵਿੱਚ ਚਲੇ ਜਾਓ, ਗਾਰਡਨ 'ਚ ਚਲੇ ਜਾਓ, ਕਿਤੇ ਵੀ ਚਲੇ ਜਾਓ, ਪਰ ਇਹੋ ਜਿਹੀ ਜਗ੍ਹਾ ਜਿੱਥੇ ਬਿਲਕੁਲ ਇਕਾਂਤ ਹੋਵੇ। ਉਸ ਜਗ੍ਹਾ 'ਤੇ ਸਿਰਫ ਤੁਸੀਂ ਆਪਣੇ ਆਪ ਨਾਲ ਹੋਵੋਗੇ, ਕੋਈ ਹੋਰ ਨਹੀਂ ਹੋਊਗਾ ਤੁਹਾਡੇ ਨਾਲ। ਔਰ ਸਭ ਤੋਂ ਇੰਪੋਰਟੈਂਟ ਗੱਲ, ਉਹ ਜਗ੍ਹਾ ਸੇਫ ਹੋਣੀ ਚਾਹੀਦੀ ਹੈ, ਕਿਉਂਕਿ ਜਿਹੜੇ 15 ਤੋਂ 20 ਮਿੰਟ ਤੁਸੀਂ ਲਗਾਓਗੇ, ਇਸ ਤੋਂ ਵੱਧ ਟਾਈਮ ਵੀ ਲੱਗ ਸਕਦਾ, ਤੁਹਾਡੇ 'ਤੇ ਡਿਪੈਂਡ ਕਰਦਾ ਤੁਸੀਂ ਅੱਖਾਂ ਬੰਦ ਕਰਕੇ ਰੱਖੋਗੇ। ਸੋ ਇਸ ਕਰਕੇ ਜਗ੍ਹਾ ਦਾ ਸੇਫ ਹੋਣਾ ਬਹੁਤ ਇੰਪੋਰਟੈਂਟ ਹੈ। ਸੋ ਪ੍ਰੋਸੈਸ ਕਿੱਦਾਂ ਕਰਨੀ ਹੈ? ਤੁਸੀਂ ਉਸ ਕਾਰਨਰ 'ਤੇ ਬੈਠੋਗੇ ਸ਼ਾਂਤ, ਆਪਣੀਆਂ ਆਈਜ਼ ਨੂੰ ਕਲੋਜ਼ ਕਰੋਗੇ, ਅੱਖਾਂ ਬੰਦ ਕਰਕੇ ਤੁਸੀਂ ਤਿੰਨ ਲੰਬੇ ਸਾਹ ਲਓਗੇ, ਡੀਪ ਬਰੀਥਿੰਗ ਕਰੋਗੇ।
ਤੁਹਾਡਾ ਪੂਰਾ ਧਿਆਨ ਤੁਹਾਡੇ ਸਾਹ 'ਤੇ ਹੋਣਾ ਚਾਹੀਦਾ ਹੈ। ਤੁਸੀਂ ਉਸ ਸਾਹਾਂ ਨੂੰ ਮਹਿਸੂਸ ਕਰੋਗੇ ਕਿ ਕਿਵੇਂ ਸਾਹ ਲੈ ਰਹੇ ਹੋ ਤੇ ਸਾਹ ਬਾਹਰ ਕੱਢ ਰਹੇ ਹੋ। 3 ਵਾਰ ਡੂੰਘੇ ਸਾਹ। ਫਿਰ ਉਸ ਤੋਂ ਬਾਅਦ ਕੀ ਹੋਊਗਾ, ਤੁਸੀਂ ਕੋਈ ਵੀ ਆਪਣੀ ਜ਼ਿੰਦਗੀ ਦੀ ਪਾਸਟ ਲਾਈਫ ਦੀ ਇੱਕ ਘਟਨਾ ਨੂੰ ਚੁੱਕਣਾ ਹੈ, ਕਿਸੇ ਵੀ ਘਟਨਾ ਦੀ ਤੁਸੀਂ ਉਹ ਚੁੱਕ ਸਕਦੇ ਹੋ ਜੋ ਤੁਹਾਨੂੰ ਕੋਈ ਗੁੱਸਾ ਦਿਵਾਉਂਦੀ ਹੈ, ਤੁਹਾਨੂੰ ਪਰੇਸ਼ਾਨ ਕਰਦੀ ਹੈ, ਤੁਹਾਨੂੰ ਰੋਣਾ ਦਿਵਾਉਂਦੀ ਹੈ, ਜਾਂ ਕਿਸੇ ਤਰ੍ਹਾਂ ਦੀ ਇਹੋ ਜਿਹੀ ਚੀਜ਼ ਹੋਵੇ ਜਿਹੜੀ ਤੁਹਾਨੂੰ ਹਮੇਸ਼ਾ ਡਰੇਨ ਫੀਲ ਕਰ ਜਾਂਦੀ ਹੈ। ਇੱਕ ਘਟਨਾ ਚੁੱਕਣੀ ਹੈ ਕੋਈ ਵੀ ਪਾਸਟ ਦੀ, ਬਹੁਤ ਸਾਰੀਆਂ ਚੀਜ਼ਾਂ ਨੂੰ ਉਹਦੇ ਵਿੱਚ ਨਹੀਂ ਐਡ ਕਰਨਾ, ਸਿਰਫ ਇੱਕ। ਅਵੇਅਰ ਹੋਣਾ ਹੈ ਤੁਸੀਂ। ਸਟੈਪ ਨੰਬਰ 1 ਹੈ ਫੁੱਲੀ ਅਵੇਅਰ, ਪੂਰੀ ਤਰ੍ਹਾਂ ਜਾਗਰੂਕ। ਤੁਸੀਂ ਉਸ ਘਟਨਾ ਨੂੰ ਚੁੱਕਣਾ ਹੈ ਜਿਹੜੀ ਤੁਹਾਨੂੰ ਲੱਗਦੀ ਹੈ ਕਿ ਇਹ ਮੈਨੂੰ ਬਹੁਤ ਪ੍ਰੋਬਲਮ ਦਿੰਦੀ ਹੈ, ਇਹ ਮੈਨੂੰ ਹਮੇਸ਼ਾ ਜਕੜੇ ਰੱਖਦੀ ਹੈ, ਹਮੇਸ਼ਾ ਮੈਨੂੰ ਪਿੱਛੇ ਖਿੱਚਦੀ ਹੈ, ਅੱਗੇ ਨਹੀਂ ਵਧਣ ਦਿੰਦੀ। ਉਸ ਤੋਂ ਬਾਅਦ ਸਟੈਪ ਨੰਬਰ 2, ਉਸ ਘਟਨਾ ਨੂੰ ਤੁਸੀਂ ਵਿਜ਼ੂਅਲਾਈਜ਼ ਕਰਨਾ ਹੈ। ਇਸ ਤਰ੍ਹਾਂ ਦੇਖਣਾ ਹੈ ਜਿਵੇਂ ਤੁਹਾਡੇ ਸਾਹਮਣੇ ਸਕਰੀਨ 'ਤੇ ਇੱਕ ਮੂਵੀ ਚੱਲ ਰਹੀ ਹੈ। ਤੁਸੀਂ ਉਹ ਘਟਨਾ ਇੱਕ ਪਿਕਚਰ ਦੀ ਤਰ੍ਹਾਂ ਦੇਖਣੀ ਹੈ, ਜੋ ਜੋ ਹੋਇਆ, ਜਿਵੇਂ ਜਿਵੇਂ ਹੋਇਆ, ਕਿਸ ਨੇ ਕੀ ਕਿਹਾ, ਕਿਸ ਨੇ ਕਿਸ ਨੂੰ ਕੀ ਬੋਲਿਆ। ਓਕੇ, ਸਟੈਪ ਨੰਬਰ 3, ਹੁਣ ਤੁਸੀਂ ਜੋ ਪਿਕਚਰ ਵੇਖੀ ਉਹ ਪਿਕਚਰ ਨੂੰ ਛੱਡ ਦਿਓ। ਤੁਸੀਂ ਉਸ ਨੂੰ ਇੰਨੀ ਗਹਿਰਾਈ ਨਾਲ ਮਹਿਸੂਸ ਕਰ ਰਹੇ ਹੋ, ਇਹ ਸੋਚਣਾ ਹੈ ਜੋ ਤੁਹਾਨੂੰ ਉਹ ਚੀਜ਼ ਨੂੰ ਵੇਖ ਕੇ ਫੀਲਿੰਗ ਮਹਿਸੂਸ ਹੋਈ ਹੈ, ਤੁਹਾਨੂੰ ਰੋਣਾ ਆਇਆ, ਤੁਹਾਨੂੰ ਬਹੁਤ ਦਰਦ ਮਹਿਸੂਸ ਹੋਇਆ, ਤੁਹਾਨੂੰ ਬਹੁਤ ਜ਼ਿਆਦਾ ਗੁੱਸਾ ਆਇਆ, ਬਹੁਤ ਜ਼ਿਆਦਾ ਸ਼ਰਮ ਆਈ, ਕਿਸੇ ਤਰ੍ਹਾਂ ਦੀ ਵੀ ਜੋ ਵੀ ਫੀਲਿੰਗ ਤੁਸੀਂ ਉਸ ਚੀਜ਼ ਨੂੰ ਦੇਖ ਕੇ ਮਹਿਸੂਸ ਕਰ ਰਹੇ ਹੋ, ਉਸ ਫੀਲਿੰਗ ਨੂੰ ਪੂਰੀ ਗਹਿਰਾਈ ਨਾਲ ਮਹਿਸੂਸ ਕਰਨਾ ਹੈ। ਓਕੇ, ਉਸ ਤੋਂ ਬਾਅਦ ਸਟੈਪ ਨੰਬਰ 4, ਤੁਸੀਂ ਜੋ ਫੀਲਿੰਗ ਮਹਿਸੂਸ ਕੀਤੀ ਹੈ ਤੁਸੀਂ ਉਸ ਨੂੰ ਰਿਫਰੇਮ ਕਰਨਾ ਹੈ। ਤੁਸੀਂ ਉਸ ਚੀਜ਼ ਨੂੰ, ਜੋ ਘਟਨਾ ਸੀਗੀ, ਉਹਨੂੰ ਇੱਦਾਂ ਵੇਖਣਾ ਹੈ ਕਿ ਇਹ ਕੋਈ ਬੁਰੀ ਘਟਨਾ ਨਹੀਂ ਸੀ, ਪਰ ਇਹ ਕੀ ਸੀ? ਇਹ ਇੱਕ ਸਬਕ ਸੀ, ਇਹ ਇੱਕ ਮੇਰੀ ਜ਼ਿੰਦਗੀ ਦਾ ਲੈਸਨ ਸੀ।
ਜੋ ਮੈਨੂੰ ਕੁਦਰਤ ਨੇ ਦਿੱਤਾ, ਹਾਲਾਤਾਂ ਨੇ ਦਿੱਤਾ, ਇੱਕ ਸਬਕ, ਇਸ ਵਿੱਚੋਂ ਮੈਂ ਕੀ ਸਿੱਖਿਆ, ਉਹ ਚੀਜ਼ ਨੂੰ ਕੱਢਣਾ, ਉਸ ਚੀਜ਼ ਨੂੰ ਵੇਖਣਾ ਕਿ ਮੈਂ ਇਸ ਚੀਜ਼ 'ਚੋਂ ਇਹ ਸਬਕ ਲਿਆ, ਇਹ ਲੈਸਨ ਲਿਆ ਔਰ ਇਹ ਲੈਸਨ ਜਿਹੜਾ ਮੈਂ ਸਿੱਖਿਆ, ਸਬਕ ਮੈਂ ਸਿੱਖਿਆ, ਇਹ ਮੇਰੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਕਿਤੇ ਨਾ ਕਿਤੇ ਕੰਮ ਆਊਗਾ। ਤੁਸੀਂ ਉਹ ਸਾਰੀ ਘਟਨਾ ਨੂੰ ਛਾਣ ਲੈਣਾ, ਮੀਨਸ ਫਿਲਟਰ ਕਰ ਲੈਣਾ, ਉਹਦੇ ਵਿੱਚੋਂ ਇੱਕ ਜ਼ਰੂਰੀ ਚੀਜ਼ ਕੱਢਣੀ ਹੈ ਤੁਹਾਡੇ ਫਾਇਦੇ ਦੀ। ਕਿਹੜੀ? ਨਾ ਕੋਈ ਇਨਸਾਨ ਯਾਦ ਰੱਖਣਾ ਹੈ, ਨਾ ਕੋਈ ਹੋਰ ਚੀਜ਼ ਯਾਦ ਰੱਖਣੀ ਹੈ, ਤੁਸੀਂ ਸਿਰਫ ਇੱਕ ਚੀਜ਼ ਯਾਦ ਰੱਖਣੀ ਹੈ, ਤੁਹਾਡਾ ਲੈਸਨ ਜੋ ਲਾਈਫ ਨੇ ਦਿੱਤਾ ਹੈ, ਤੁਹਾਡਾ ਸਬਕ। ਓਕੇ, ਨੈਕਸਟ ਸਟੈਪ, ਫਿਰ ਤੁਸੀਂ ਕੀ ਕਰਨਾ? ਤੁਸੀਂ ਆਪਣੇ SubconsciousMind ਨੂੰ, ਆਪਣੇ ਅਵਚੇਤਨ ਮਨ ਨੂੰ, ਇਹ ਸਭ ਤੋਂ ਵੱਡਾ ਸਟੈਪ ਹੈ, ਤੁਸੀਂ ਇੱਕ ਕਮਾਂਡ ਦੇਣੀ ਹੈ। ਤੁਸੀਂ ਉਹਨੂੰ ਕਹਿਣਾ ਹੈ, ਆਪਣੇ SubconsciousMind ਨੂੰ ਕਹਿਣਾ ਹੈ, ਮੈਂ ਬਹੁਤ ਸਟਰੋਂਗ ਹਾਂ, ਮੈਂ ਸਿੱਖ ਲਿਆ ਇਸ ਘਟਨਾ ਤੋਂ। ਇਹ ਜਿਹੜੀ ਘਟਨਾ ਹੈ ਮੇਰੀ ਜ਼ਿੰਦਗੀ ਨਹੀਂ ਹੈ, ਇਹ ਘਟਨਾ ਸਿਰਫ ਮੇਰੇ ਲਈ ਇੱਕ ਸਬਕ ਹੈ, ਇੱਕ ਲੈਸਨ ਹੈ, ਇਸ ਤੋਂ ਮੈਂ ਸਿੱਖ ਚੁੱਕਿਆ ਔਰ ਅੱਜ ਤੋਂ ਬਾਅਦ ਜਿਹੜੀ ਇਹ ਘਟਨਾ ਮੇਰੇ ਨਾਲ ਵਾਪਰੀ, ਮੈਂ ਇਸ ਨੂੰ ਰਿਲੀਜ਼ ਕਰਦਾ, ਮੈਂ ਇਸ ਤੋਂ ਮੁਕਤ ਹੁੰਨਾ। ਅੱਜ ਮੈਂ ਫਰੀਡਮ 'ਚ ਜਿਉ ਰਿਹਾ। ਇਹ ਜਿਹੜੀ ਘਟਨਾ ਹੋਈ ਸੀ ਮੇਰੀ ਜ਼ਿੰਦਗੀ ਦੇ ਵਿੱਚ ਹੁਣ ਕੋਈ ਮਾਇਨੇ ਨਹੀਂ ਰੱਖਦੀ, ਕਿਉਂਕਿ ਮੈਂ ਇਹਨੂੰ ਫਿਲਟਰ ਕਰ ਚੁੱਕਿਆ। ਇਸ ਘਟਨਾ ਨੂੰ ਮੈਂ ਆਪਣੀ ਐਨਰਜੀ ਚੋਂ ਬਾਹਰ ਕੱਢਦਾ। ਹੁਣ ਮੈਂ ਪੂਰੀ ਤਰ੍ਹਾਂ ਆਜ਼ਾਦ ਹਾਂ ਤੇ ਮੈਂ ਖੁਸ਼ ਹਾਂ, ਕਿਉਂਕਿ ਮੇਰੇ ਅੰਦਰ ਇੰਨੀ ਪਾਵਰ ਹੈ ਕਿ ਮੈਂ ਆਪਣੀ ਜ਼ਿੰਦਗੀ ਨੂੰ ਨਵੇਂ ਸਿਰੇ ਤੋਂ ਸਟਾਰਟ ਕਰ ਸਕਦਾ, ਆਪਣੀ ਜ਼ਿੰਦਗੀ ਦੇ ਵਿੱਚ ਫੁੱਲੀ ਫੋਕਸ ਦੇ ਨਾਲ ਉਹਨਾਂ ਚੀਜ਼ਾਂ ਨੂੰ ਵੇਖ ਸਕਦਾ ਜੋ ਮੇਰੇ ਲਈ ਇੰਪੋਰਟੈਂਟ ਨੇ। ਬਾਕੀ ਜਿੰਨੀਆਂ ਵੀ ਚੀਜ਼ਾਂ ਮੇਰੀ ਲਾਈਫ ਦੇ ਵਿੱਚ ਹੁੰਦੀਆਂ ਨੇ ਜੋ ਮੇਰੇ ਲਈ ਮਾਇਨੇ ਨਹੀਂ ਰੱਖਦੀਆਂ, ਮੇਰੇ ਲਈ ਇੰਪੋਰਟੈਂਟ ਨਹੀਂ ਹੈਗੀਆਂ, ਮੇਰੇ ਲਈ ਜ਼ਰੂਰੀ ਨਹੀਂ, ਮੈਨੂੰ ਕੋਈ ਫਾਇਦਾ ਨਹੀਂ ਦਿੰਦੀਆਂ, ਉਹ ਮੇਰੇ ਲਈ ਵੇਸਟ ਹੈ ਤੇ ਉਹਨਾਂ ਵੇਸਟ ਚੀਜ਼ਾਂ ਨੂੰ ਮੈਂ ਅੱਜ ਰਿਲੀਜ਼ ਕਰਦਾ। ਚਾਹੇ ਫਿਰ ਕੋਈ ਇਨਸਾਨ ਹੋਵੇ, ਕੋਈ ਜਗ੍ਹਾ ਹੋਵੇ, ਕੋਈ ਘਟਨਾ ਹੋਵੇ, ਕਿਸੇ ਤਰ੍ਹਾਂ ਦੀ ਕੋਈ ਵੀ ਚੀਜ਼ ਹੋਵੇ, ਮੈਂ ਰਿਲੀਜ਼ ਕਰਦਾ ਬਹੁਤ ਖੁਸ਼ੀ ਨਾਲ। ਮੈਂ ਅੱਜ ਬਹੁਤ ਖੁਸ਼ ਹਾਂ ਕਿਉਂਕਿ ਮੈਂ ਅੱਜ ਬਹੁਤ ਵੱਡੀ ਚੀਜ਼ ਨੂੰ ਸਿੱਖ ਲਿਆ। ਹੁਣ ਮੈਂ ਹਮੇਸ਼ਾ ਇਸ ਸਬਕ ਦੇ ਨਾਲ ਅੱਗੇ ਵਧੂੰਗਾ ਔਰ ਇਸ ਨੂੰ ਆਪਣੀ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਯੂਜ਼ ਕਰੂੰਗਾ। ਇੱਕ ਗੱਲ ਯਾਦ ਰੱਖਿਓ, ਤੁਸੀਂ ਕਿਸੇ ਚੀਜ਼ ਤੋਂ ਭੱਜ ਨਹੀਂ ਸਕਦੇ, ਕਿਉਂਕਿ ਜਿੰਨਾ ਭੱਜੋਗੇ ਨਾ, ਉਹ ਚੀਜ਼ ਓਨਾ ਤੁਹਾਡੇ ਪਿੱਛੇ ਭੱਜੂਗੀ। ਤੁਸੀਂ ਰੁਕਣਾ ਹੈ ਉੱਥੇ, ਤੁਸੀਂ ਦੇਖਣਾ ਹੈ ਜਿਹੜੀ ਇਹ ਚੀਜ਼ ਮੇਰੇ ਪਿੱਛੇ ਪਈ ਹੋਈ ਹੈ ਨਾ, ਇਸ ਚੀਜ਼ ਨੂੰ ਮੈਂ ਕਿੱਦਾਂ ਬਹੁਤ ਸੋਹਣੇ ਤਰੀਕੇ ਦੇ ਨਾਲ ਟੈਕਲ ਕਰ ਸਕਦਾ, ਵੇਖ ਸਕਦਾ, ਇਹਦੇ ਵਿੱਚੋਂ ਉਹ ਚੀਜ਼ਾਂ ਬਾਹਰ ਕੱਢ ਸਕਦਾ ਜੋ ਮੇਰੇ ਲਈ ਜ਼ਰੂਰੀ ਨੇ। ਬਾਕੀ ਸਾਰੀਆਂ ਚੀਜ਼ਾਂ ਵੇਸਟ ਨੇ ਤੇ ਵੇਸਟ ਨੂੰ ਮੈਂ ਛੱਡਣਾ ਹੈ। ਤੁਸੀਂ ਹਮੇਸ਼ਾ ਫੀਲਿੰਗਸ ਦੇਖੋ। ਤੁਸੀਂ ਕੀ ਕਰਨਾ ਹੈ ਇਸ ਪ੍ਰੈਕਟਿਸ ਦੇ ਨਾਲ? ਆਪਣੀਆਂ ਫੀਲਿੰਗਸ 'ਤੇ ਕੰਮ ਕਰਨਾ। ਜਿਹੜੀ ਫੀਲਿੰਗਸ ਤੁਸੀਂ ਫੀਲ ਕਰਦੇ ਹੋ ਨਾ ਉਸ ਘਟਨਾ ਦੇ ਨਾਲ, ਉਹੀ ਦਰਦ ਦਿੰਦੀਆਂ ਤੁਹਾਨੂੰ ਜਾਂ ਉਹੀ ਤੁਹਾਨੂੰ ਡਰੇਨ ਕਰਦੀਆਂ ਨੇ ਕਿਸੇ ਤਰੀਕੇ ਨਾਲ ਵੀ, ਕੁਝ ਵੀ ਮਹਿਸੂਸ ਕਰਦੇ ਹੋ ਤੁਸੀਂ, ਤੁਸੀਂ ਉਹ ਤੋਂ ਦੂਰ ਹੋਣਾ, ਕਿਉਂਕਿ ਜਿਹੜੀਆਂ ਘਟਨਾਵਾਂ ਹੁੰਦੀਆਂ ਨੇ ਇਹ ਤਾਂ ਜਸਟ ਇੱਕ ਲੈਸਨਸ ਹੁੰਦੇ ਨੇ ਲਾਈਫ ਦੇ। ਤੁਹਾਨੂੰ ਪਹਿਲਾਂ ਵੀ ਮੈਂ ਦੱਸਿਆ ਸੀ, ਇੱਕ ਸਬਕ ਹੁੰਦੇ ਨੇ, ਕਿਉਂਕਿ ਜਿਹੜੀ ਵੀ ਕੋਈ ਬੁਰੀ ਘਟਨਾ ਹੋਊਗੀ, that means ਤੁਹਾਨੂੰ ਕੁਦਰਤ, ਯੂਨੀਵਰਸ, ਬ੍ਰਹਿਮੰਡ ਤੁਹਾਨੂੰ ਕੁਝ ਸਿਖਾਉਣਾ ਚਾਹੁੰਦੇ ਨੇ, ਗੋਡ ਤੁਹਾਨੂੰ ਕੁਝ ਸਿਖਾਉਣਾ ਚਾਹੁੰਦੇ ਨੇ, ਕਿਉਂਕਿ ਜਿਹੜੇ ਗੋਡ ਨੇ ਨਾ, ਉਹ ਬਹੁਤ ਪਿਆਰ ਕਰਦੇ ਆਪਣੇ ਬੱਚਿਆਂ ਨੂੰ, ਸਭ ਨੂੰ ਬਹੁਤ ਪਿਆਰ ਕਰਦੇ ਆ। ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਬੁਰੀਆਂ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ ਨਾ, ਕੋਈ ਵੀ ਘਟਨਾਵਾਂ ਜਾਂ ਇਨਸਾਨ, ਉਹ ਸਿਰਫ ਸਾਨੂੰ ਸਬਕ ਦੇਣ ਆਉਂਦੇ ਨੇ, ਕਿਉਂਕਿ ਗੋਡ ਨਹੀਂ ਚਾਹੁੰਦੇ ਕਿ ਅਸੀਂ ਦੁਖੀ ਹੋਈਏ, ਉਹ ਚਾਹੁੰਦੇ ਨੇ ਅਸੀਂ ਹਮੇਸ਼ਾ ਖੁਸ਼ ਰਹੀਏ। ਸੋ ਇਸ ਕਰਕੇ ਗੋਡ ਦੇ, ਇਸ ਯੂਨੀਵਰਸ ਦੇ ਇਸ਼ਾਰਿਆਂ ਨੂੰ ਸਮਝੋ ਕਿ ਜੇ ਅੱਜ ਇਹ ਮੇਰੇ ਨਾਲ ਹੋਇਆ ਤਾਂ ਇਸ ਘਟਨਾ ਦੇ ਵਿੱਚੋਂ ਮੈਂ ਕਿਹੜਾ ਸਬਕ ਲੈਣਾ ਹੈ, ਮੈਨੂੰ ਕੀ ਸਿਖਾਇਆ ਹੈ, ਰਾਈਟ? ਤੁਸੀਂ ਬਹੁਤ ਪਾਵਰਫੁਲ ਹੋ, ਬਹੁਤ ਚੰਗੇ ਇਨਸਾਨ ਹੋ। ਤੁਹਾਨੂੰ ਪਤਾ ਤੁਹਾਡੇ ਅੰਦਰ ਇੱਕ ਸੋਲ ਹੈ, ਇੱਕ ਆਤਮਾ ਹੈ ਔਰ ਉਹ ਜਿਹੜੀ ਤੁਹਾਡੀ ਸੋਲ ਹੁੰਦੀ ਹੈ ਨਾ, ਤੁਹਾਡੀ ਆਤਮਾ ਹੁੰਦੀ ਹੈ ਨਾ, ਤੁਹਾਨੂੰ ਆਲਵੇਜ਼, ਹਮੇਸ਼ਾ ਪਿਆਰ ਕਰਦੀ ਹੈ। ਜਿਹੜੀ ਖੇਡ ਤੁਸੀਂ ਬਾਹਰ ਖੇਡਦੇ ਹੋ, ਮੀਨਸ ਜੋ ਤੁਸੀਂ ਜ਼ਿੰਦਗੀ 'ਚ ਵੇਖ ਰਹੇ ਹੁੰਦੇ ਹੋ ਨਾ ਕਿ ਮੇਰੀ ਜ਼ਿੰਦਗੀ ਇੱਦਾਂ ਹੈ, ਉੱਦਾਂ, ਕੰਪਲੇਂਟਸ ਕਰਦੇ ਹੋ, ਸ਼ਿਕਾਇਤਾਂ ਕਰਦੇ ਹੋ, ਹੈ ਨਾ, ਬਲੇਮ ਕਰਦੇ ਹੋ, ਉਹ ਸਾਰੀਆਂ ਚੀਜ਼ਾਂ ਤੁਹਾਡਾ SubconsciousMind, ਈਵਨ ਇਹਦੇ ਵਿੱਚ SubconsciousMind ਦਾ ਵੀ ਕੋਈ ਕਸੂਰ ਨਹੀਂ ਹੈਗਾ, ਕਿਉਂਕਿ ਕੰਡੀਸ਼ਨਿੰਗ ਹੀ ਇੱਦਾਂ ਦੀ ਹੋ ਜਾਂਦੀ ਹੈ ਸਾਡੀ ਪੂਰੀ ਜ਼ਿੰਦਗੀ ਦੇ ਵਿੱਚ। ਸਾਡੀ ਜ਼ਿੰਦਗੀ ਦੇ ਵਿੱਚ ਉਹ ਘਟਨਾਵਾਂ ਅਸੀਂ ਆਪਣੇ ਆਪ ਆਕਰਸ਼ਿਤ ਕਰਦੇ ਰਹਿੰਦੇ ਹਾਂ, ਕਿਉਂਕਿ ਸਾਨੂੰ ਉਹਦੇ ਵਿੱਚੋਂ ਕੱਢਣ ਵਾਲਾ ਅੱਜ ਤੱਕ ਕੋਈ ਮਿਲਿਆ ਨਹੀਂ ਸੀ, ਸਾਨੂੰ ਦੱਸਣ ਵਾਲਾ ਨਹੀਂ ਮਿਲਿਆ ਸੀ ਕਿ ਜ਼ਿੰਦਗੀ ਨੂੰ ਵੇਖਣ ਦਾ ਨਜ਼ਰੀਆ ਬਦਲ, ਰਾਈਟ? ਸੋ ਇਸ ਕਰਕੇ ਅੱਜ ਤੋਂ ਬਾਅਦ ਤੁਹਾਨੂੰ ਕੋਈ ਵੀ ਚੀਜ਼ ਹਰਾ ਨਹੀਂ ਸਕਦੀ, ਦੁੱਖ ਨਹੀਂ ਦੇ ਸਕਦੀ, ਤੁਹਾਨੂੰ ਰਵਾ ਨਹੀਂ ਸਕਦੀ, ਤੁਹਾਨੂੰ ਪਰੇਸ਼ਾਨ ਨਹੀਂ ਕਰ ਸਕਦੀ, ਕਿਉਂਕਿ ਤੁਸੀਂ ਬਹੁਤ ਪਾਵਰਫੁਲ ਹੋ। ਅੱਜ ਤੁਸੀਂ ਉਹ ਚੀਜ਼ ਸਿੱਖ ਲਈ ਹੈ ਕਿਵੇਂ ਆਪਣੀ ਪਾਵਰ ਨੂੰ ਆਪਣੀ ਮੁੱਠੀ 'ਚ ਰੱਖਣਾ ਹੈ, ਕਿਵੇਂ ਆਪਣੇ ਆਪ ਨੂੰ ਸਟਰੋਂਗ ਬਣਾ ਕੇ ਰੱਖਣਾ ਹਰ ਸਿਚੁਏਸ਼ਨ ਦੇ ਵਿੱਚ। ਜਦੋਂ ਵੀ ਤੁਹਾਨੂੰ ਲੱਗੇ ਨਾ ਤੁਸੀਂ ਬਹੁਤ ਪਰੇਸ਼ਾਨ ਹੋ ਗਏ ਹੋ ਬਹੁਤ, ਤੁਸੀਂ ਕੀ ਕਰਨਾ, ਇਹੀਓ ਪ੍ਰੈਕਟਿਸ ਕਰਨੀ ਹੈ। ਇੱਕ ਦਿਨ ਇੱਕ ਘਟਨਾ ਚੁੱਕੋ, ਜਦੋਂ ਤੁਸੀਂ ਚੰਗੀ ਤਰ੍ਹਾਂ ਉਸ ਚੀਜ਼ 'ਚੋਂ ਫਿਲਟਰ ਕਰ ਲਓਗੇ ਚੀਜ਼ ਨੂੰ, ਉਸ ਤੋਂ ਬਾਅਦ ਹੀ ਨੈਕਸਟ ਕਿਸੇ ਵੀ ਇੰਸੀਡੈਂਸ ਨੂੰ ਜਾਂ ਘਟਨਾ ਨੂੰ ਯਾਦ ਨੂੰ ਚੁੱਕਣਾ ਹੈ। ਓਕੇ, ਇਹ ਨਹੀਂ ਹੈਗਾ ਕਿ ਅੱਜ ਮੈਂ ਇਹ ਪ੍ਰੈਕਟਿਸ ਕਰ ਰਿਹਾ, ਕੱਲ੍ਹ ਨੂੰ ਮੈਂ ਦੂਸਰੀ ਘਟਨਾ ਚੁੱਕ ਲੂੰਗਾ। ਨੋ, ਜਦੋਂ ਤੱਕ ਤੁਸੀਂ ਇੱਕ ਚੀਜ਼ ਨੂੰ ਫ੍ਰੀ ਨਹੀਂ ਕਰਦੇ ਆਪਣੇ ਆਪ 'ਚੋਂ, ਉਦੋਂ ਤੱਕ ਤੁਸੀਂ ਨੈਕਸਟ ਵੱਲ ਨਹੀਂ ਜਾਣਾ। ਹੌਲੀ ਹੌਲੀ ਕਰਕੇ ਤੁਸੀਂ ਹਰ ਇੱਕ ਚੀਜ਼ ਨੂੰ ਇੱਦਾਂ ਹੀ ਦੂਰ ਕਰਨਾ ਆਪਣੇ SubconsciousMind 'ਚੋਂ। ਐਂਡ ਸੈਲੀਬ੍ਰੇਟ ਕਰਿਆ ਕਰੋ। ਕੀ ਸੈਲੀਬ੍ਰੇਟ ਕਰਨਾ ਤੁਸੀਂ? ਕਿ ਤੁਸੀਂ ਆਪਣੀ ਟਰਾਂਸਫਾਰਮੇਸ਼ਨ ਦੀ ਜਰਨੀ 'ਤੇ ਹੋ, ਤੁਸੀਂ ਨਵੇਂ ਇਨਸਾਨ ਬਣ ਰਹੇ ਹੋ ਹਰ ਰੋਜ਼, ਹਰ ਰੋਜ਼। ਠੀਕ ਹੈ? So God bless you all. ਖੁਸ਼ ਰਹੋ ਸਾਰੇ, ਕਿਉਂਕਿ ਤੁਸੀਂ ਪਾਵਰਫੁਲ ਹੋ। ਤੁਸੀਂ ਸਿੱਖ ਰਹੇ ਹੋ ਕਿਵੇਂ ਆਪਣੀਆਂ ਪਾਵਰਸ ਨੂੰ ਕੰਟਰੋਲ 'ਚ ਰੱਖਣਾ, ਕਿਵੇਂ ਯੂਜ਼ ਕਰਨਾ। God bless you.